ਇਹ ਹੰਝੂ ਮੰਗ ਰਹੇ ਨੇ ਹਿਸਾਬ। ਸਰਕਾਰ ਜੀ, ਕਦੋਂ ਦਿਓਗੇ ਇਨਸਾਫ? ਸਾਡੀ ਪਾਈ ਪਾਈ ਦਾ ਤਾਂ ਰੱਖਦੇ ਹੋ ਹਿਸਾਬ। ਤੁਹਾਨੂੰ ਮੋਟਾ ਟੈਕਸ ਵੀ ਦਿੰਨੇ ਆ ਜਨਾਬ, ਪਰ ਜੇਕਰ ਅਸੀਂ ਫੇਰ ਵੀ ਨਹੀਂ ਸੁਰੱਖਿਅਤ ਤਾਂ ਆਖਰ ਕੌਣ ਹੈ ਜ਼ਿੰਮੇਵਾਰ? ਇਸ ਸ਼ਖਸ ਦਾ ਇਹ ਦੁੱਖ, ਇਸ ਦੀਆਂ ਅੱਖਾਂ 'ਚੋਂ ਵਗ ਰਿਹਾ ਹਰ ਹੰਝੂ ਸਰਕਾਰ ਨੂੰ ਲੱਖ ਲੱਖ ਦੀ ਲਾਹਨਤਾਂ ਪਾ ਰਿਹਾ ਹੈ। ਸਵਾਲ ਪੁੱਛ ਰਿਹਾ ਹੈ ਕਿ ਮੇਰੇ ਭਰਾ ਦਾ ਕੀ ਕਸੂਰ ਸੀ, ਉਹ ਤਾਂ ਦੱਸ ਦਿਓ। ਦੱਸੋ ਕਿ ਕਿਉਂ ਤੁਹਾਡੇ ਰਾਜ 'ਚ ਬਦਮਾਸ਼ਾਂ ਦੀ ਖਾਤਰਦਾਰੀ ਹੋ ਰਹੀ ਹੈ ਤੇ ਵਪਾਰੀਆਂ ਦੇ ਕਤਲ ਹੋ ਰਹੇ ਨੇ। ਪਰ ਅਫਸੋਸ, ਅਫਸੋਸ ਕਿ ਸ਼ਾਇਦ ਇਹ ਹੰਝੂ ਨਾ ਸਰਕਾਰ ਤੇ ਨਾ ਪ੍ਰਸ਼ਾਸਨ ਨੂੰ ਵਿਖਾਈ ਦਿੰਦੇ ਨੇ, ਨਾ ਇਹ ਦਰਦ ਉਹਨਾਂ ਨੂੰ ਸੁਣਾਈ ਦਿੰਦਾ ਹੈ ਤੇ ਸ਼ਾਇਦ ਨਾ ਹੀ ਇਹਨਾਂ ਨਾਲ ਇਸ ਪੱਥਰ ਦਿਲ ਸਰਕਾਰ ਤੇ ENCOUNTER ਤੇ ਬੁਲਡੋਜ਼ਰ ਸਪੈਸ਼ਲਿਸਟ police ਨੂੰ ਕੋਈ ਫਰਕ ਪੈਂਦਾ ਹੈ। ਜੀ ਹਾਂ, abohar ਦੇ ਵਿੱਚ ਬੀਤੇ ਦਿਨੀ ਮਸ਼ਹੂਰ ਕੱਪੜਾ ਵਪਾਰੀ sanjayverma ਨੂੰ ਗੋਲੀਆਂ ਦੇ ਨਾਲ ਭੁੰਨ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੰਗਲਵਾਰ ਨੂੰ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਸਥਾਨਕ ਲੋਕਾਂ, ਵਪਾਰੀਆਂ ਦਾ ਇੱਕ ਵੱਡਾ ਇਕੱਠ ਇੱਥੇ ਵੇਖਣ ਨੂੰ ਮਿਲਿਆ। ਕਈ ਸਿਆਸਤਦਾਨ ਵੀ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਏ। ਸੰਸਕਾਰ ਮੌਕੇ sanjayverma ਦਾ ਛੋਟਾ ਭਰਾ ਜਗਤ ਵਰਮਾ ਬੇਹੱਦ ਭਾਵੁਕ ਹੁੰਦਾ ਨਜ਼ਰ ਆਇਆ। ਸਰਕਾਰ ਤੇ ਸਿਸਟਮ ਨੂੰ ਰੱਜ-ਰੱਜ ਕੇ ਲਾਹਨਤਾਂ ਪਾਉਂਦਾ ਨਜ਼ਰ ਆਇਆ।
ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, ਪੰਜ ਸੱਤ ਸੌ ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਕੌਣ ਹੈ?
ਸਾਰੇ ਦੁੱਖ ਦੇ ਵਿੱਚ ਹੈ ਜੀ, ਸਾਰੇ ਸ਼ਰੀਕ ਹੈ ਅਸੀਂ ਸਾਰੇ ਜਿਹੜੇ ਇਸ ਦੁੱਖ ਦੇ ਵਿੱਚ ਹੈ।
ਦੇਖੋ ਮੀਡੀਆ ਕਿ ਮੈਨੂੰ ਪਤਾ ਕਮਰਸ਼ੀਅਲ ਹੈ, ਪਰ ਇੱਕ ਵਾਰੀ ਇਮਾਨਦਾਰੀ ਨਿਭਾ ਦਿਓ ਆਪਦੀ, ਇੱਕ ਵਾਰੀ ਇਮਾਨਦਾਰੀ ਨਿਭਾ ਦਿਓ। ਉਹਨੂੰ ਮੇਰੇ ਸਾਹਮਣੇ ਲਿਆ ਕੇ, ਮੈਨੂੰ ਉਹਦੇ ਸਾਹਮਣੇ ਲਿਆ ਕੇ ਖੜਾ ਕਰੋ। ਇਹ ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ। ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ। ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ। ਮੈਂ ਉਹਦਾ ਕਸੂਰ ਕੀ ਸੀਗਾ? ਨਹਾ ਧੋ ਕੇ ਦੁਕਾਨ ਤੇ ਆਇਆ ਯਾਰ। ਹਾਂ ਹਾਂ ਹਾਂ, ਜਿਹਨੇ ਭਰਾ ਮਾਰਿਆ ਉਹਨੂੰ ਪੁੱਛੋ ਰੇ, ਜਿਹੜਾ ਆਪਦੇ ਭਰਾ ਨੂੰ ਪਿਆਰ ਕਰਦਾ ਉਹਨੂੰ ਪੁੱਛੋ ਜਾ ਕੇ ਰੇ।
ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਪਰਿਵਾਰ ਦੇ ਗਮ 'ਚ ਸ਼ਰੀਕ ਹੋਣ ਲਈ ਪਹੁੰਚੇ ਸੀ, ਜੋ ਸਰਕਾਰ ਨੂੰ ਵੀ ਇੱਥੇ ਰੱਜ-ਰੱਜ ਕੇ ਲਾਹਨਤਾਂ ਪਾਉਂਦੇ ਨਜ਼ਰ ਆਏ, ਸਰਕਾਰ ਨੂੰ ਘੇਰਦੇ ਨਜ਼ਰ ਆਏ। ਉਧਰ ਕਾਂਗਰਸੀ ਐਮਐਲਏ ਪ੍ਰਗਟ ਸਿੰਘ ਦਾ ਵੀ ਇਹੀ ਕਹਿਣਾ ਸੀ ਕਿ ਪੰਜਾਬ 'ਚ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ।
ਪੰਜਾਬ ਦਾ law and order Bhagwant Singh Mann Aam Aadmi ਸਰਕਾਰ ਨੇ ਬੇੜਾ ਗਰਕ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹਦੇ ਕੰਨ ਤੇ ਜੂੰ ਨਹੀਂ। ਮੈਂ ਕਿਹਾ ਸੀ, ਮੈਂ ਕਿਹਾ ਉਹਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਆਉਣੇ ਹੋ ਤੁਸੀਂ, ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ, ਉਹਨੂੰ ਇੰਨੀ ਪ੍ਰੋਡਕਸ਼ਨ ਦੇ ਕੇ, ਪ੍ਰੋਟੈਕਸ਼ਨ ਦੇ ਕੇ ਕਿ ਬ- ਉਹਦੇ ਨਾਲ ਆਈਜੀ, ਡੀਆਈਜੀ, ਐਸਪੀ, ਬੁਲੇਟ ਪ੍ਰੂਫ ਗੱਡੀਆਂ। ਕੀ ਚਾਹੁੰਦੇ ਹੋ ਤੁਸੀਂ? ਕਿੰਨੇ ਲੋਕ ਮਰ ਗਏ ਯਾਰ, ਕਿੰਨੇ ਕਦੇ ਅਫਸੋਸ ਜ਼ਾਹਿਰ ਕਰੋਗੇ? ਹੁਣ ਰੋਕਦੇ ਕਿਉਂ ਨਹੀਂ? ਮੈਂ ਕੱਲ ਗਿਆ ਸੀ, ਮੈਂ ਕਿਹਾ ਪੰਜ ਦਿਨ ਦੇ ਦਿਓ, ਸਾਰੇ ਉਡਾ ਦਿਆਂਗੇ। ਇਹ ਸਰਕਾਰਾਂ ਪਹਿਲੀਆਂ ਵੀ ਸੀਗੀਆਂ, ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ, police ਦੀ ਪਕੜ ਹੋਣੀ ਚਾਹੀਦੀ ਹੈ। ਕੋਈ police ਦਾ ਡਰ ਹੀ ਨਹੀਂ ਰਿਹਾ, ਕੋਈ ਸਰਕਾਰ ਦਾ ਡਰ ਹੀ ਨਹੀਂ ਰਿਹਾ।
ਇੱਕ ਚੰਗਾ ਬਿਜ਼ਨਸਮੈਨ ਕੁਝ ਦਿਨ ਪਹਿਲਾਂ ਮੋਗੇ ਦੇ ਵਿੱਚ ਹੋਇਆ ਹੈਗਾ। ਸੋ ਲਾਅ ਐਂਡ ਆਰਡਰ ਜਿਹੜੀ ਆ ਉਹ ਬਿਲਕੁਲ ਮੈਨੂੰ ਲੱਗਦਾ ਵੀ ਆਊਟ ਆਫ ਕੰਟਰੋਲ ਜਿਹੜੀ ਉਹ ਹੋਈ ਹੈ। ਜਿਹੜਾ ਆਮ ਇਨੋਸੈਂਟ ਬੰਦੇ ਨੂੰ ਜਦੋਂ ਤੁਸੀਂ ਉਹਦੀ ਕਿਲਿੰਗ ਕਰਨ ਲੱਗ ਪਓਗੇ, ਤਾਂ ਫਿਰ ਜਿਹੜਾ ਬਿਜ਼ਨਸ ਕਮਿਊਨਿਟੀ ਆ ਜਾਂ ਅਦਰਵਾਈਜ਼ ਜਿਹੜਾ ਆਮ ਨਾਗਰਿਕ ਆ, ਉਹਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਉਹ ਪੈਦਾ ਹੋ ਜਾਂਦਾ, ਜਿਹੜਾ ਕਿਸੇ ਵੀ ਸੂਬੇ ਲਈ ਚੰਗਾ ਨਹੀਂ ਹੁੰਦਾ, ਆਉਣ ਵਾਲੇ ਸਮਾਜ ਲਈ ਚੰਗਾ ਨਹੀਂ ਹੁੰਦਾ, ਕਿਉਂਕਿ ਸਭ ਤੋਂ ਵੱਡੀ ਇਨਸਾਨ ਜੇ ਚਾਹੁੰਦਾ ਹੈ ਤਾਂ ਉਹ ਆਪਣੇ ਜਾਨ ਮਾਲ ਦੀ ਰਾਖੀ ਚਾਹੁੰਦਾ। ਸੋ ਜੇ ਜਾਨ ਮਾਲ ਦੀ ਰਾਖੀ ਸਟੇਟ ਨਹੀਂ ਕਰ ਸਕਦੀ, ਇਹਦਾ ਮਤਲਬ ਕਿਤੇ ਨਾ ਕਿਤੇ ਉਹ ਬਹੁਤ ਵੱਡੀ ਪ੍ਰੋਬਲਮ ਜਿਹੜੀ ਆ ਸਾਡੇ ਸਾਹਮਣੇ ਜਿਹੜੀ।
ਇਸ ਵਾਰਦਾਤ ਤੋਂ ਬਾਅਦ ਪੂਰੇ Abohar ਸ਼ਹਿਰ 'ਚ ਹੀ ਸਨਸਨੀ ਤੇ ਸੋਗ ਦੀ ਲਹਿਰ ਹੈ। ਵਪਾਰੀਆਂ 'ਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਨ੍ਹਾਂ ਵੱਲੋਂ ਆਪਣਾ ਰੋਸ ਜ਼ਾਹਰ ਕਰਦਿਆਂ ਕੰਮਕਾਜ ਵੀ ਬੰਦ ਕਰ ਦਿੱਤਾ ਗਿਆ। ਉਧਰ ਸੁਨੀਲ ਜਾਖੜ ਵੱਲੋਂ ਵੀ Abohar 'ਚ ਸਥਾਨਕ ਲੋਕਾਂ ਤੇ ਭਾਜਪਾ ਵਰਕਰਾਂ ਦੇ ਨਾਲ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਤੇ ਉਧਰ ਇਸ ਵਾਰਦਾਤ ਤੇ ਭਾਜਪਾ ਦੇ ਨੈਸ਼ਨਲ ਜਨਰਲ ਸਕੱਤਰ ਤੇ ਸੀਨੀਅਰ ਆਗੂ ਤਰੁਣ ਚੁੱਘ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ 'ਚ ਕਾਨੂੰਨ ਦਾ ਨਹੀਂ, ਗੋਲੀਆਂ ਦਾ, ਗੈਂਗਸਟਰਾਂ ਦਾ ਰਾਜ ਹੈ।
ਆ ਜਿਹੜਾ ਹੈ ਆ ਕੋਈ ਕੱਲੇ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ ਦਾ ਤਾਂ ਮੈਂ ਨਾਂ ਹੀ ਨਹੀਂ ਲੈਂਦਾ ਸਾਹਿਬ। ਇੱਥੇ ਕੋਈ ਨਾਰੇ ਲਾ ਰਹੇ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ ਹੈ ਹੀ ਨਹੀਂ ਸਾਹਿਬ। ਆ ਕੇਜਰੀਵਾਲ ਸਰਕਾਰ ਹੈ, ਆ ਦਿੱਲੀ ਸਰਕਾਰ ਹੈ। ਉਹ ਤਾਂ ਗੋਡੇ ਟੇਕ ਰੱਖੇ ਸਭ ਪੰਜਾਬ ਦੇ ਚੁਣੇ ਹੋਏ ਨੇਤਾਵਾਂ ਨੇ। ਆਮ aam aadmi party ਨੇ ਕੇਜਰੀਵਾਲ ਸਾਹਿਬ ਦੇ ਸਾਹਮਣੇ ਗੋਡੇ ਟੇਕ ਰੱਖੇ ਹੈ ਤੇ ਆਪੋਜੀਸ਼ਨ ਨੇ ਭਗਵੰਤ ਮਾਨ ਜੀ ਦੇ ਸਾਹਮਣੇ ਗੋਡੇ ਟੇਕ ਰੱਖੇ ਹੈ। ਆਪਾਂ ਭਾਲਦੇ ਇਹਨਾਂ ਤੋਂ ਸੁਰੱਖਿਆ।
Abohar, ਮੋਗਾ, ਪੂਰੇ ਪੰਜਾਬ 'ਚ ਹੋ ਰਹੀਆਂ ਜਿਹੜੀਆਂ ਘਟਨਾਵਾਂ ਨੇ, ਜਗ੍ਹਾ ਜਗ੍ਹਾ ਤੇ ਗੋਲੀਆਂ ਚੱਲ ਰਹੀਆਂ, ਕਾਨੂੰਨ ਵਿਵਸਥਾ ਚਰਮਰਾ ਚੁੱਕੀ। ਆਉਂ ਲੱਗਦਾ ਕਿ ਪੰਜਾਬ ਦੇ ਅੰਦਰ ਗੋਲੀਆਂ ਦਾ ਰਾਜ ਹੈ, ਗੈਂਗਸਟਰ ਰਾਜ ਹੈ, ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ। ਭਗਵੰਤ ਮਾਨ ਜਿਹੜੇ ਖੁਦ ਮੁੱਖ ਮੰਤਰੀ ਵੀ ਹੈ ਔਰ ਗ੍ਰਹਿ ਮੰਤਰੀ ਵੀ ਹੈ, ਅੱਜ ਪੰਜਾਬ ਗੈਂਗਸਟਰਾਂ ਦੇ ਹਵਾਲੇ ਜਾ ਚੁੱਕਾ। ਲਗਾਤਾਰ ਘਟਨਾਵਾਂ, ਲਗਾਤਾਰ ਹੱਤਿਆਵਾਂ। ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਇਆ ਮੇਰੀ ਮੰਗ ਹੈ ਕਿ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹਨਾਂ ਦੀ ਐਨਆਈਏ ਜਾਂਚ ਹੋਣੀ ਚਾਹੀਦੀ।
ਇਸ ਮਾਮਲੇ 'ਚ police ਨੇ ਦੋ ਮੁਲਜ਼ਮਾਂ ਨੂੰ ENCOUNTER 'ਚ ਢੇਰ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹੀ ਮੁਲਜ਼ਮ ਨੇ ਜੋ ਸ਼ੂਟਰਾਂ ਨੂੰ ਸਵਿਫਟ ਕਾਰ ਦੇ ਵਿੱਚ ਭਜਾ ਕੇ ਲੈ ਗਏ ਸਨ। Abohar ਦੀ ਪੀਰ ਟਿੱਬਾ ਦੇ ਵਿੱਚ ਰਿਕਵਰੀ ਦੌਰਾਨ ਇਹਨਾਂ ਦਾ ENCOUNTER ਕੀਤਾ ਗਿਆ।
ਸਾਡੀਆਂ police ਟੀਮਾਂ ਬਣ ਗਈਆਂ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਜਣਿਆਂ ਨੂੰ। ਇੱਕ ਦਾ ਨਾਂ ਜਸਪ੍ਰੀਤ ਸੀਗਾ ਤੇ ਦੂਸਰੇ ਦਾ ਨਾਂ ਹੈਗਾ ਰਾਮ ਰਤਨ। ਵੈਪਨਸ ਦੀ ਰਿਕਵਰੀ ਵਾਸਤੇ ਔਰ ਜਿਹੜੀਆਂ ਇਹਨਾਂ ਨੇ ਵਾਰਦਾਤ ਵੇਲੇ ਪਾਈਆਂ ਸੀਗੇ, ਕੱਪੜੇ ਵਗੈਰਾ ਪਾਏ ਸੀਗੇ, ਵੀ ਉਹਨਾਂ ਦੀ ਰਿਕਵਰੀ ਆ। ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ, ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ, ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ ਪੀਰ ਟਿੱਬੇ ਦੇ ਬੈਕ ਸਾਈਡ ਦੇ ਉੱਤੇ, ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ, police ਪਾਰਟੀ ਨੂੰ ਆਉਂਦੇ ਵੇਖਿਆ, ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ police ਨੇ ਰਿਟੈਲੀਏਟ ਕੀਤਾ, ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ, ਜਸਪ੍ਰੀਤ ਤੇ ਦੂਸਰਾ, ਇਹ ਜਿਹੜੇ ਹੈਗੇ ਮਾਰੇ ਗਏ। ਮੌਕੇ ਤੋਂ ਇੱਕ ਤੀਹ ਬੋਰ ਦਾ ਪਿਸਟਲ, ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਖੋਲ ਆ, ਉਹ ਰਿਕਵਰ ਹੋਏ ਆ।
ਪਰ ਸਵਾਲ ਇਹ ਹੈ ਕਿ ਜਿਸ ਪਰਿਵਾਰ ਦਾ ਜੀ ਚਲਾ ਗਿਆ, ਉਸ ਦੀ ਭਰਪਾਈ ਕੌਣ ਕਰ ਸਕੇਗਾ? ਸਵਾਲ ਇਹ ਹੈ ਕਿ ਪੰਜਾਬ ਦੇ ਹਾਲਾਤ ਬਿਹਤਰ ਹੋਣ ਦੀ ਉਮੀਦ ਕੀ ਵਾਕਈ 'ਚ ਹੈ ਕਿਸੇ ਨੂੰ? ਸਰਕਾਰ ਤੇ police ਪ੍ਰਸ਼ਾਸਨ ਤੇ ਭਰੋਸਾ ਬਚਿਆ ਹੈ ਕਿਸੇ ਨੂੰ? ਜੋ ਕਦੇ ਕਹਿੰਦਾ ਸੀ ਕਿ ਗੋਰੇ ਪੰਜਾਬ ਜਾ ਕੇ ਕੰਮ ਕਰਿਆ ਕਰਨਗੇ, ਉਸੇ ਮੁੱਖ ਮੰਤਰੀ ਨੂੰ ਲੋਕ ਸਵਾਲ ਪੁੱਛ ਰਹੇ ਨੇ। ਅੰਗਰੇਜ਼ ਛੱਡੋ, ਇਹ ਦੱਸੋ ਕਿ ਕੀ ਪੰਜਾਬ 'ਚ ਪੰਜਾਬ ਦੇ ਆਪਣੇ ਵਪਾਰੀ ਕੀ ਵਾਕਈ 'ਚ ਸੁਰੱਖਿਅਤ ਹਨ? ਦੱਸੋ ਕਿ ਕੀ ਸਮਝੀਏ? ਤੁਹਾਨੂੰ ਕਿੰਨੀਆਂ ਕੁ ਹੋਰ ਲਾਹਨਤਾਂ ਪਾਈਏ? ਹੋਰ ਕਿੰਨੇ ਕੁ ਦਿਨ ਡਰ ਦੇ ਸਾਏ 'ਚ ਲੰਘਾਈਏ? ਦੱਸੋ ਭਲਾ ਕੀ ਸਮਝੀਏ? PTC News ਦੇ ਲਈ Abohar ਤੋਂ ਅਵਤਾਰ ਗਿੱਲ ਦੀ ਰਿਪੋਰਟ।